ਵਹੀਰਜੀ ਦਾ ਖਾਲਸਾ ਵਹੀਰਜੀ ਕੀ ਫਤਿਹ ਸਿੱਖ ਪਰੰਪਰਾਵਾਂ ਦੇ ਵਿੱਚ ਸਰਵੋਤਮ ਸਨਮਾਨ ਤੇ ਸਤਕਾਰ ਦਾ ਅਸਥਾਨ ਤੇ ਪਦਵੀਆਂ ਪ੍ਰਤਿ ਸਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਉਸ ਦੇ ਨਾਲ ਸਿੱਖਾਂ ਦੀ ਵੱਡੀ ਜਮਾਤ ਚੁਣੀ ਹੋਈ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੇ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਅਤੇ ਗੁਰੂ ਦੇ ਸਿਧਾਂਤ ਦਾ ਪ੍ਰਚਾਰ ਕਰਨ ਦਾ ਵੱਡੀ ਜ਼ਿੰਮੇਵਾਰੀ ਦੇ ਸਿੱਖਾਂ ਤੇ ਆਉਂਦੀ ਕੋਈ ਵੀ ਮੁਸ਼ਕਲ ਜਿਹੜੀ ਆ ਕੋਈ ਵੀ ਹਮਲਾਵਾ ਉਹ ਉਸ ਨੂੰ ਟਕਰਾਉਂਦੀ ਆ ਸ੍ਰੀ ਕਾਲ ਤਕਸਬ ਦੀ ਸਰਪ੍ਰਸਤੀ ਹੇਠ ਉਹ ਪਿਛਲੇ ਸਮੇਂ ਵਿੱਚ ਕੁਝ ਐਸੀਆਂ ਘਟਨਾਵਾਂ ਵਾਪਰੀਆਂ ਜਿਸ ਦੇ ਨਾਲ ਸਿੱਖ ਆਵਾਮ ਦੇ ਅੰਦਰ ਕਾਫੀ ਦਿਲ ਤੇ ਰੋਸ ਵੀ ਆ ਤੇ ਠੋਸ ਵੀ ਆ ਸੋ ਉਹਦੇ ਕੋਈ ਵੀ ਕਾਰਨ ਹੋ ਸਕਦੇ ਨੇ ਪਰ ਅੱਜ ਜਦੋਂ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਸ ਗੱਲ ਦਾ ਜ਼ਿਕਰ ਕੀਤਾ ਤੇ ਸਾਨੂੰ ਇਸ ਗੱਲ ਲਈ ਮਹਿਸੂਸ ਹੋਇਆ ਕਿ ਪੰਥ ਦੇ ਅੰਦਰ ਉੱਠਣ ਵਾਲੇ ਚਾਹੇ ਪਹਿਲਾਂ ਉੱਠੇ ਚਾਹੇ ਅੱਜ ਉੱਠ ਰਹੇ ਨੇ ਉਹਨਾਂ ਮਸਲਿਆਂ ਦਾ ਅਖੀਰ ਇਹੋ ਹੀ ਹੱਲ ਹੈ ਕਿਉਂਕਿ ਪੰਥ ਜਿਹੜਾ ਵਾ ਇਹ ਸੋਚੀਆਂ ਜਥੇਬੰਦੀਆਂ ਸੰਪਰਦਾਵਾਂ ਦੀ ਇੱਕ ਇਕਤਰਤਾ ਦੇ ਨਾਲ ਹੀ ਸੋਚਾਂ ਪੰਥ ਬਣਦਾ ਜਦੋਂ ਕਿ ਇਹ ਗੱਲ ਠੀਕ ਹੈ ਕਿ ਅਧਿਕਾਰਤ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਜਾਂ ਦੀ ਅੰਤਰ ਕਮੇਟੀ ਨੂੰ ਵੱਡੇ ਅਧਿਕਾਰ ਨਹੀਂ ਪਰ ਇਹ ਕਿਤੇ ਵੀ ਅਸੀਂ ਨਹੀਂ ਕਹਿ ਸਕਦੇ ਕਿ ਜ਼ਫੇਦਾਰ ਸਾਹਿਬ ਕਿਸੇ ਸਸਤਾ ਦੇ ਮੁਲਾਜ਼ਮ ਨੇ ਜ਼ਫੇਦਾਰ ਸਾਹਿਬ ਸਾਡੇ ਦੀ ਸਤਕਾਰਯੋਗ ਨੇ ਜਿਨ੍ਹਾਂ ਦੀ ਯੋਗਗਵਾਈ ਵਿੱਚ ਅਸੀਂ ਪੰਥ ਦੀ ਚੜ੍ਹਦੀ ਕਲਾ ਤੇ ਏਕੇ ਦੀ ਅਸੀਂ ਗੱਲ ਕਰਨੀ ਹੈ ਸੋ ਜੋ ਹੁਣ ਸ਼ਰੋਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਜਿੰਦਰ ਸਿੰਘ ਧਾਮੀ ਜੀ ਨੇ ਜ਼ਿਕਰ ਕੀਤਾ ਹੈ ਕਿ 28 ਤਰੀਕ ਦੇ ਬਜਟ ਜਲਾਸ ਦੇ ਵਿੱਚ ਸਿੰਘ ਸਾਹਿਬ ਦੀ ਨਿਯੁਕਤੀ ਯੋਗਤਾ ਕਾਰਕਸ਼ੀਲਤਾ ਉਹਨਾਂ ਦੀ ਨਿਯੁਕਤੀ ਤੇ ਉਹਨਾਂ ਦੀ ਵਿਦਾਇਗੀ ਸਮੇਂ ਇਹ ਵਿਸ਼ੇਸ਼ ਜਿਹੜੇ ਆ ਉਹ ਪ੍ਰੋਗਰਾਮ ਕੀਤੇ ਜਾਣਗੇ ਉਹਨਾਂ ਦੀ ਵਿਦਾਇਗੀ ਵੀ ਬੜੇ ਸਨਮਾਨ ਤੇ ਸਰਕਾਰਯੋਗ ਹੋਣੀ ਚਾਹੀਦੀ ਆ ਇਹ ਇਸ ਗੱਲ ਦੇ ਲਈ ਮਤਾ ਲਿਆਂਦਾ ਜਾ ਰਿਹਾ ਮੈਨੂੰ ਲੱਗਦਾ ਆ ਕਿ ਇਹ ਬਹੁਤ ਸਾਰੇ ਮਸਲਿਆਂ ਦਾ ਹੱਲ ਹੋਏਗਾ ਜਿਹਦੇ ਵਿੱਚ ਪੰਥਕ ਏਕਤਾ ਤੇ ਖਾਸ ਤੌਰ ਤੇ ਸਿੱਖbro ਦੀਆਂ ਸ਼ਕਤੀਆਂ ਇਹਨਾਂ ਗੱਲਾਂ ਦਾ ਮੁੱਦਾ ਬਣਾ ਕੇ ਸਾਡੇ ਵਿੱਚ ਪਾੜਾ ਪਾ ਰਹੀਆਂ ਨੇ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਸੋ ਅਸੀਂ ਅਪੀਲ ਕਰਦੇ ਹਾਂ ਸੋਚੀਆਂ ਸੰਪਰਦਾਵਾਂ ਨੂੰ ਸਮੁੱਚੀਆਂ ਜਥੇਬੰਦੀਆਂ ਨੂੰ ਕਿ ਸ਼ਰੋਣੀ ਗੁਰਦੁਆਰਾ ਪ੍ਰੰਧ ਕਮੇਟੀ ਵੱਲੋਂ ਜਿਨ੍ਹਾਂ ਦੀ ਵੱਡੀ ਜ਼ਿੰਮੇਵਾਰੀ ਆ ਤੁਹਾਡੀ ਸستا ਸਿੱਖਵਾਮ ਵੱਲੋਂ ਚੁਣੀ ਹੋਈ ਆ ਉਸ ਦੇ ਵੱਲੋਂ ਲਿਆਂਦੇ ਜਾ ਰਹੇ ਮਤੇਦਾਰ ਡਟ ਕੇ ਸਮਰਥਨ ਕਰੀਏ ਕਿਸੇ ਤਰ੍ਹਾਂ ਦੇ ਵੈਰ ਵਿਰੋਧ ਤੇ ਪ੍ਰਦਰਸ਼ਨਾਂ ਤੋਂ ਆਪਣੇ ਆਪ ਨੂੰ ਅਸੀਂ ਦੂਰ ਕਰੀਏ ਕਿਉਂਕਿ ਹੋਏ ਇਕੱਤਰ ਮਿਰੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਬਲਾਏ ਜੇ ਗੁਰੂ ਦੇ ਉਸ ਬਾਣੀ ਦੇ ਆਸ਼ੇ ਨੂੰ ਅਸੀਂ ਸਰਕਾਰ ਦੇ ਸਨਮਾਨ ਕਰਦੇ ਆ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਕੱਤਰ ਹੋ ਕੇ ਜਿਹੜੀਆਂ ਗੱਲਾਂ ਤੇ ਵਿਰੋਧੀ ਧਿਰਾਂ ਵਿਰੋਧੀ ਸ਼ਕਤੀਆਂ ਸਿੱਖ ਮਾਰੂ ਨੀਤੀਆਂ ਲੈ ਕੇ ਚੱਲ ਰਹੇ ਜਿਹੜੇ ਲੋਕ ਨੇ ਉਹ ਭਾਵੇਂ ਸਾਡੇ ਨੇ ਤੇ ਭਾਵੇਂ ਸਾਡੇ ਦੂਜੇ ਪਾਸੇ ਦੇ ਨੇ ਉਹਨਾਂ ਨੂੰ ਖੁਸ਼ੀ ਹੁੰਦੀ ਆ ਤੇ ਉਹਨਾਂ ਨੂੰ ਇਸ ਗੱਲ ਦਾ ਬਲ ਮਿਲਦਾ ਇਹਨਾਂ ਮਸਲਿਆਂ ਤੋਂ ਇਹਨਾਂ ਹਾਲਾਤਾਂ ਤੋਂ ਸਾਨੂੰ ਵਝਣਾ ਚਾਹੀਦਾ ਸੋ ਹੱਥ ਮਲ ਕੇ ਸਮੁੱਚੀ ਸਿੱਖ ਆਵਾਮ ਨੂੰ ਬੇਨਤੀ ਆ ਕਿ ਆਓ ਜਿਹੜਾ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਤੁਹਾਡੇ ਕਚੈਰੀ ਦੇ ਵਿੱਚ ਲੈ ਕੇ ਆਂਦਾ ਉਸ ਨੂੰ ਪ੍ਰਵਾਨ ਚੜਾਈਏ ਆਉਣ ਵਾਲੇ ਸਮੇਂ ਦੇ ਅੰਦਰ ਚਾਹੇ ਉਸ ਅੱਜ ਦੇ ਚਾਹੇ ਅੱਜ ਤੋਂ ਪਹਿਲਾਂ ਦੇ ਸਮੇਂ ਤੇ ਜੋ ਸ਼ਰੋਣੀ ਗੁਰਦੁਆਰਾ ਪ੍ਰੋਧਕ ਕਮੇਟੀ ਤੇ ਕਈ ਤਰ੍ਹਾਂ ਦੀਆਂ ਦੂਸ਼ਣਾ ਲਾਈਆਂ ਜਾਂਦੀਆਂ ਕਿ ਇਹਨਾਂ ਨੇ ਇਸ ਤਰ੍ਹਾਂ ਕਰਤਾ ਇਸ ਤਰ੍ਹਾਂ ਕਰਤਾ ਉਹਨਾਂ ਦਾ ਸੁਦੀਵੀ ਹੱਲ ਲੱਭਿਆ ਜਾ ਸਕੇ ਸੋ ਸਮੂਚੀ ਸ਼ਰੋਣੀ ਕਮੇਟੀ ਮੈਂਬਰ ਸਹਿਬਾਨ ਸਮੂਚੀਆਂ ਸਿੱਖ ਸੰਪਰਦਾਵਾਂ ਜਥੇਬੰਦੀਆਂ ਸਭ ਨੂੰ ਬੇਨਤੀ ਹੈ ਕਿ ਆਓ ਇਕੱਤਰ ਹੋ ਕੇ ਅਜਿਹੇ ਮਸਲੇ ਦਾ ਸੁਖਾਵਾਂ ਹੱਲ ਤੇ ਗੁਰੂ ਦੇ ਆਸ਼ੀਰਵਾਦ ਕੋ ਕੱਢਣ ਵਾਸਤੇ ਜੋ ਸ਼ਰੋਣੀ ਕਮੇਟੀ ਉਪਰਾਲਾ ਕਰ ਰਹੀ ਆ ਉਸ ਦਾ ਡਟ ਕੇ ਸਹਿਯੋਗ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ